ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਜਾ ਰਹੇ ਹਾਂ ਰਾਜਸਥਾਨ ਗੁਗਾ ਮੈੜੀ। ਇਹ ਦੇਖੋ, ਰਾਹ 'ਚ ਮੂਲੀਆਂ ਲਾ ਰੱਖੀਆਂ ਗਏ ਜ਼ਿਮੀਂਦਾਰ ਨੇ। ਫਸਲਾਂ ਵੀ ਜਿੱਥੋਂ ਤੱਕ ਨਿਗਾਹ ਮਾਰਦੇ ਟਾਵੀਂ ਟੱਲੀ ਫਸਲ ਆਉਂਦੀ ਹੈ। ਪਤਾ ਨਹੀਂ ਕਿਵੇਂ ਗੁਜ਼ਾਰੇ ਕਰ ਰਹੇ ਨੇ। ਇੱਕ ਹੋਰ ਇਹਨਾਂ ਦਾ ਕੰਮ ਆ, ਜੋ ਕੋਠੀ ਪਾ ਲਈ ਬਾਊਂਡਰੀ ਮਾਰਦੇ, ਦੇਖ ਇੱਦਾਂ ਹੀ ਪੈਂਦੇ ਨੇ। ਆਪਾਂ ਤਾਂ ਬਾਊਂਡਰੀ ਮਾਰ ਮਾਰ ਕੇ ਸਾਹ ਬੰਦ ਕਰ ਦਿੰਦੇ ਕੋਠੀ ਦਾ। ਪਹੁੰਚ ਗਏ ਵੀ ਗੁੱਗਾ ਮੈੜੀ। ਵੈਸੇ ਲੋਕ ਆਖੀ ਜਾਂਦੇ ਨੇ, ਭਕਾਈ ਜਿਹੀ ਮਾਰੀ ਜਾਂਦੇ ਰਹਿੰਦੇ ਨੇ ਵੀ ਗੰਦ ਹੈ ਬੰਦ ਬਾਹਲਾ। ਖੇਤਾਂ 'ਚ ਤਾਂ ਬਾਈ ਹੋਣੀ ਹੈ ਯਾਰ, ਇੱਥੇ ਲਵੇ ਲਾਉਣੇ ਤਾਂ ਨਹੀਂ ਯਾਰ, ਹੁਣ ਡਰਾਈ ਜਾਂਦੇ ਰਹਿੰਦੇ ਨੇ। ਬਹੁਤ ਵਧੀਆ ਇਕੱਠ ਸੀਗਾ, ਫੁੱਲੋ ਫੁੱਲ ਠਾਠਾਂ ਮਾਰਦਾ ਅਤੇ ਮੀਂਹ ਵੀ ਪਈ ਜਾ ਰਿਹਾ ਸੀ। ਆਹ ਦੇਖੋ ਬਾਈ, ਅੰਗਹੀਣ ਹੋਣ ਦੇ ਬਾਵਜੂਦ ਵੀ ਲੱਤਾਂ ਹੈ ਨਹੀਂ ਇਹਦੇ ਅਤੇ ਆਪਦਾ ਗੁਜ਼ਾਰਾ ਕਰ ਰਿਹਾ। ਕਿਸੇ ਚੋਰੀ ਕਰਨ ਵਾਲੇ ਸਾਲੇ ਦਾ ਡਰ ਤਾਂ ਨਹੀਂ ਵੀ ਕੋਈ ਟੰਬਾ ਮਾਰੂਗਾ, ਉਹਦਾ ਢਿੱਡ ਤੋਰ ਰਿਹਾ। ਲੱਖ ਲਾਹਨਤ ਆ ਚੋਰੀ ਕਰਨ ਵਾਲਿਆਂ ਨੂੰ। ਆਵਾਜਾਈ ਹੋ ਰਹੀ ਹੈ ਸਰਸੇ ਵਾਲਾ ਰੋਡ ਅਤੇ ਬਾਰ ਬਾਰ ਧਰਮਸ਼ਾਲਾ। ਵੈਸੇ ਚੀਜ਼ ਕੁੱਲ ਮਿਲਾ ਕੇ ਚਲੋ ਠੀਕ ਹੈ। ਲੰਗਰ ਵੀ ਬਹੁਤ ਸੀਗੇ, ਏਡੀ ਗੱਲ ਨਹੀਂ ਆਪਣੇ ਪੰਜਾਬੀਆਂ ਦੇ। ਪਰ ਜਿਹੜੇ ਹਿਸਾਬ ਨਾਲ ਲੋਕ ਕਹਿੰਦੇ ਗੰਦ ਬਾਹਲਾ, ਨਹੀਂ ਇੰਨਾ ਗੰਦ ਤਾਂ ਨਹੀਂ ਯਾਰ ਸਾਨੂੰ ਦਿਸਿਆ ਕਿਤੇ ਦੂਰ, ਪਰ ਖੇਤਾਂ 'ਚ ਤਾਂ ਹੋਣੀ ਹੈ, ਜਨਤਾ ਬਾਹਲੀ ਹੁੰਦੀ ਹੈ ਨਾ। ਛੇ ਛੇ ਘੰਟੇ ਲੱਗਣਾ ਮੱਥੇ 'ਤੇ, ਦੋ ਰਾਤਾਂ ਲੱਗਦੀਆਂ, ਫੇਰ ਕਿਤੇ ਜਾ ਕੇ ਮੱਥਾ ਟੇਕਦਾ। ਬਾਹਲੀ ਨਜਾਇਜ਼ ਭੀੜ ਹੁੰਦੀ ਹੈ। ਅੱਗੜ ਪਿਛੜ ਵਗ ਜਾ ਕਰਨ ਫੇਰ ਵੀ ਲੋਕ ਲੋਟ ਹੈ। ਇਹ ਆ ਗਿਆ ਇੱਧਰ ਦੂਸਰੇ ਪਾਸੇ ਧਰਮਸ਼ਾਲਾ। ਇਹ ਇਹਦੇ ਨਾਲ ਹੀ ਰਹਿ ਗਿਆ ਮੰਦਰ ਤਾਂ ਵਾਲੇ ਪਾਸੇ। ਇਹ ਇਹ ਧੂਣੇ ਦੇ ਨਾਲ ਆ, ਦਰਖਤ ਦੇ ਨਾਲ ਬਿਲਕੁਲ। ਇਹ ਪਰਲੇ ਪਾਸੇ ਆ ਮੰਦਰ ਆ ਗਿਆ। ਰਾਤ ਨੂੰ ਮੱਥਾ ਟੇਕਿਆ, ਬਹੁਤ ਮਸਾਂ ਮੱਥਾ ਟੇਕਿਆ, ਮਸਾਂ ਮਸਾਂ, ਜ਼ਿਆਦਾ ਭੀੜ ਸੀ। ਚਾਰ ਘੰਟਿਆਂ 'ਚ ਮੱਥਾ ਟੇਕਿਆ। ਮੀਂਹ ਵੀ ਉੱਤੋਂ ਪਈ ਗਿਆ, ਤਿਰਪ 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 ਹੋਈ ਗਈ ਆ ਬਸ। ਪਰ ਟੇਕ ਕੇ ਮੱਥਾ ਆਏ, ਮੱਥਾ ਟੇਕ ਕੇ ਬਾਹਰ ਨਿਕਲੇ। ਇੱਧਰ ਕੋਈ ਸੰਗਤ ਦੇਖ ਰਹੀ ਹੈ ਅਤੇ ਇੱਧਰ ਅੰਦਰਲਾ ਦ੍ਰਿਸ਼ ਦੇਖ ਲਓ। ਭੀੜ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਪੂਰੀ ਸਾਫ਼ ਸਫਾਈ ਹੈ ਜੀ, ਕੋਈ ਗੱਲ ਨਹੀਂ। ਨਿੱਕੇ ਨਿੱਕੇ ਬੱਚਿਆਂ ਨੂੰ ਦੁੱਧ ਵਾਲੀਆਂ ਚੁੰਘਣੀਆਂ ਫੜਾਈ ਜਾ ਰਹੇ ਨੇ ਵੀ ਦੁੱਧ ਪਿਆਉਣ ਦਾ ਬੱਚਿਆਂ ਨੂੰ ਟਾਈਮ ਨਹੀਂ ਮਿਲਦਾ। ਧੰਨਵਾਦ ਜੀ ਸਾਰਿਆਂ।